ਅੱਜ ਅੰਨ੍ਹੇ ਹੋਏ ਮਾਂ ਪਿਓ ਨੂੰ ਸਾਂਭਣ ਵਾਲੇ ਪੁੱਤ ਨਸ਼ੇ ਨੇ ਅੰਨ੍ਹੇ ਕਰਤੇ, ਏਡੀ ਕੁ ਪੁੜੀ ਨੇ। ਖੂਨ ਪਸੀਨੇ ਨਾਲ ਆਪਦੇ ਪੁੱਤ ਪਾਲ ਕੇ ਪਿਓ ਵੀ ਤਰਸਦੇ ਆ ਉਹਨਾਂ ਦੇ ਸੁੱਖ ਨੂੰ। ਛੇ ਬੱਚੇ ਪਾਲੇ ਬਾਪੂ ਗੁਰਮੇਲ ਸਿੰਘ ਨੇ, ਛੇ ਦੇ ਛੇ ਵਿਆਹੇ ਪੱਲੇਦਾਰੀ ਕਰ ਕਰਕੇ। ਅੱਜ ਧੀਆਂ ਤਾਂ ਆਪੋ ਆਪਣੇ ਘਰੇ ਹੀ ਆ ਵਿਚਾਰੀਆਂ ਪੂਰੀਆਂ ਸੂਰੀਆਂ, ਉਹ ਫੇਰ ਵੀ ਲਈ ਫਿਰਦੀਆਂ ਨਾਲ। ਧੀਆਂ ਆਈਆਂ ਵਾ ਲੈ ਕੇ ਪਿਓ ਨੂੰ।
ਇਹ ਇਹਨਾਂ ਨੂੰ ਫੇਰ ਵੀ ਦੁੱਖ ਹੁੰਦਾ, ਬੁੱਢੇ ਬੁੱਢੀਆਂ ਹੋ ਜਾਣਗੀਆਂ, ਮਾਂ ਪਿਓ ਨੂੰ ਨਹੀਂ ਭੁੱਲਦੀਆਂ।
ਨਾ ਭੁੱਲਦੀਆਂ ਨਹੀਂ, ਸਹੀ ਗੱਲ। ਤੇ ਪੁੱਤ ਜਿਨ੍ਹਾਂ ਨੂੰ ਬਰਾਬਰ ਦੇ ਕੀਤਾ ਸੀ, ਉਹ ਅੱਜ ਚਿੱਟੇ ਤੇ ਲੱਗ ਗਏ, ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਧੱਸ ਗਿਆ, ਉਹਨਾਂ ਨੂੰ ਮਾਂ-ਬਾਪ ਦਿਖਦੇ ਹੀ ਨਹੀਂ ਭਾਈ ਇੱਥੇ। ਠੀਕ ਹੈ ਬਾਪੂ,
ਮੈਂ ਇੰਨਾ ਔਖਾ ਨਿਗਾਹ ਨਾ ਕਿਸੇ ਦੀ ਰੱਬ ਖੋਵੇ, ਠੀਕ ਨਹੀਂ?
ਬਿਲਕੁਲ ਬਾਪੂ, ਜ਼ਿੰਦਗੀ 'ਚ ਲੱਤ ਬਾਂਹ ਚਲੀ ਜਾਵੇ, ਅੱਖ ਨਾ ਜਾਵੇ ਕਿਸੇ।
ਹਾਂ, ਬਿਲਕੁਲ। ਬਸ ਨਿਗਾਹ ਤੋਂ ਔਖੇ ਆਹ ਸਾਰੇ ਅੰਗ ਹਟ ਜਾਂਦੇ ਆ। ਕੋਈ ਨਹੀਂ, ਕੋਈ ਨਹੀਂ। ਸਾਰੇ ਅੰਗ ਹਟ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
waheguru ਜੀ ਕੀ ਫਤਿਹ। ਆਹ ਵੇਖੋ ਜੀ, ਆਹ ਵੇਖੋ ਜੀ, ਅਸੀਂ ਹਾਂ ਅਸੀਂ ਨਾ ਝੂਠ ਨਹੀਂ ਸੀ ਮਾਰ ਦਿੰਦੇ ਸੀ ਤੇ ਸੱਚੋ ਸੱਚ ਹੈ।
ਬਾਪੂ ਗੁਰਮੇਲ ਸਿੰਘ ਜੀ ਪਿੰਡ ਕਪੂਰੇ ਤੋਂ ਆਏ ਨੇ ਤੇ ਜ਼ਿਲ੍ਹਾ ਮੋਗਾ। ਠੀਕ ਹੈ ਬਾਪੂ,
ਹਾਂ, ਆਹ ਵੇਖੋ ਸਾਡਾ ਅੰਮ੍ਰਿਤ ਛਕਿਆ।
ਠੀਕ ਹੈ ਬਾਪੂ, ਕੋਈ ਗੱਲ ਨਹੀਂ ਬਾਪੂ, ਤੁਸੀਂ ਮੇਰੇ ਪਿਓਾਂ ਵਰਗੇ ਆ।
ਹਾਂ, ਕੋਈ ਨਹੀਂ, ਕੋਈ ਨਹੀਂ, ਸ਼ਾਬਾਸ਼ ਹੈ, ਸ਼ਾਬਾਸ਼ ਹੈ ਮਹਾਰਾਜ ਸੱਚੇ ਪਾਤਸ਼ਾਹ।
ਇਹ ਬਾਪੂ ਗੁਰਮੇਲ ਸਿੰਘ ਜੀ ਦੀ ਅੱਖਾਂ ਦੀ ਰੋਸ਼ਨੀ ਵਾਸਤੇ ਅਰਦਾਸ ਕਰਿਓ।
ਹਾਂਜੀ,
ਬਾਪੂ ਸੋਟੀ ਦੇ ਸਹਾਰੇ ਚੱਲਦੇ ਨੇ, ਬਾਪੂ ਬਜ਼ੁਰਗ ਹੋ ਗਏ ਨੇ ਹੁਣ, ਪਰਿਵਾਰ ਗਰੀਬ ਆ, ਲੱਖਾਂ ਰੁਪਈਆ ਖਰਚ ਕੇ ਆਪਰੇਸ਼ਨ ਕਰਾਉਣਾ ਬਾਪੂ ਦੇ ਹੱਥ ਵੱਸ ਨਹੀਂ ਰਿਹਾ, ਕਿਉਂਕਿ ਅੱਖਾਂ ਦੀਆਂ ਦੋਨੋਂ ਪੁਤਲੀਆਂ ਹੀ ਬਾਪੂ ਦੀਆਂ ਖਰਾਬ ਹੋ ਗਈਆਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪੁੱਛਣਾ। ਅੱਛਾ ਅੱਛਾ, ਇੱਕ ਗੱਲ ਹੋਰ ਹੈ। ਹਾਂਜੀ,
ਤੁਸੀਂ ਦੇਖੋਗੇ ਬਾਪੂ ਦੀ ਸੱਜੀ ਅੱਖ ਵੀ ਬਿਲਕੁਲ ਚਿੱਟੀ ਹੋ ਚੁੱਕੀ ਹੈ, ਖੱਬੀ ਅੱਖ ਵੀ ਚਿੱਟੀ ਹੋ ਚੁੱਕੀ।
ਇਹ ਜੀ ਦੋ ਵਾਰਾਂ ਪੁਤਲੀ ਪਾਈ ਹੈ ਤੇ ਜਾਣੀ ਉੱਤੋਂ ਉਹਨਾਂ ਨੇ ਸਾਫ਼ ਨਹੀਂ ਕੀਤੀ।
ਹੂੰ
ਮੈਂ ਮੈਂ ਝੂਠ ਨਹੀਂ ਮਾਰਨਾ, ਮੈਂ ਬਹੁਤ ਜ਼ੋਰ ਨਾਲ ਮੈਂ ਕਿਹਾ ਡਾਕਟਰ ਸਾਹਿਬ ਵੀ ਤੁਸੀਂ ਜੇ ਉੱਤੋਂ ਸਾਫ਼, ਜੇ ਕੰਧ ਤੋਂ ਆਪਾਂ ਪਾਸੇ ਮੈਂ ਫੇਰ ਹੀ ਨਿਗਾਹ ਨਾਲ ਚੱਲਣਾ, ਜੇ ਆਪਣੇ ਕੰਧ ਮੂਹਰੇ ਹੋਊ ਤਾਂ ਫੇਰ ਆਪਣੀ ਨਿਗਾਹ ਕਿੱਥੇ ਚੱਲੂਗੀ?
ਹੂੰ ਹੂੰ
ਠੀਕ ਤੇ ਹਾਂ, ਅੱਛਾ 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 ਜੀ, ਸ਼ਾਬਾਸ਼ ਜੀ, ਸ਼ਾਬਾਸ਼ ਜੀ, ਬੜੀ ਮਿਹਰਬਾਨੀ ਤੁਹਾਡੀ, ਪਰਮਾਤਮਾ ਚੜ੍ਹਦੀ ਕਲਾ।
ਹੂੰ ਕੋਈ ਨਾ ਬਾਪੂ, ਆਪਾਂ ਕੋਸ਼ਿਸ਼ ਕਰਾਂਗੇ ਜ਼ਰੂਰ, waheguru ਮਿਹਰ ਕਰੇ ਤੇਰੀ ਅੱਖਾਂ ਦੀ ਲਾਈਟ ਆ ਜਾਵੇ ਬਾਪੂ, ਹਨਾ? ਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ। ਤੇ ਐਦਾਂ ਦੇ ਬਜ਼ੁਰਗ ਬਹੁਤ ਨੇ ਪਿੰਡਾਂ 'ਚ ਜਿਹੜੇ ਪਹੁੰਚ ਨਹੀਂ ਕਰ ਪਾਉਂਦੇ ਹਸਪਤਾਲਾਂ 'ਚ ਜਾਂ ਇਹਨਾਂ ਕੈਂਪਾਂ ਦੇ ਵਿੱਚ, ਉਹਨਾਂ ਨੂੰ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਪੁੰਨ ਆ।
ਬਹੁਤ ਜ਼ਿਆਦਾ ਮਹਾਰਾਜ ਸੱਚੇ ਪਾਤਸ਼ਾਹ।
ਅੱਜ ਇਹ ਭੈਣ ਦਰਾਣੀ ਜਠਾਣੀ ਲੈ ਕੇ ਆਈ ਆ ਇੱਥੇ, ਦਰਾਣੀ ਆਪਣੀ ਜਠਾਣੀ ਦੇ ਪਿਓ ਨੂੰ ਲੈ ਕੇ ਆਈ ਹੈ ਇੱਥੇ। ਨਾ ਤਾਂ ਉਹਨੂੰ ਪਤਾ ਸੀ, ਨਾ ਬਾਪੂ ਨੂੰ ਪਤਾ ਸੀ ਵੀ ਲੁਧਿਆਣੇ ਮਨੁੱਖਤਾ ਦੀ ਸੇਵਾ ਵੀ ਕੋਈ ਹੈਗੀ ਹੈ, ਕਿਤੇ ਕੈਂਪ ਵੀ ਲੱਗਦਾ। ਇਹ ਭੈਣ ਪਹਿਲਾਂ ਇੱਥੇ ਆਉਂਦੀ ਸੀ ਦਵਾਈ ਲੈਣ, ਇਹਨੂੰ ਪਤਾ ਸੀ ਵੀ ਇੱਥੇ ਕੈਂਪ ਲੱਗਦੇ।
ਇਹ ਹੁਣ ਸਾਨੂੰ ਇਹ ਲੈ ਕੇ ਕੁੜੀ ਕੁੜੀ
ਹਾਂ, ਇਹਨਾਂ ਦੇ ਬੇਟੇ ਦੀ ਦਵਾਈ ਚੱਲਦੀ ਹੈ। ਦੇਖੋ ਇਹ ਹੁੰਦਾ ਅੱਗੇ ਦੀ ਅੱਗੇ ਦੀਵੇ ਦੀ ਲੌ ਵੱਧਦੀ ਜਾਵੇ, ਇੱਕ ਦੀਵੇ ਤੋਂ ਦੂਜਾ ਦੀਵਾ, ਦੂਜੇ ਤੋਂ ਦੂਜਾ, ਤਾਂ ਹੀ ਚਾਨਣ ਹੁੰਦਾ ਭਾਈ। ਇਦਾਂ ਹੀ ਰੋਸ਼ਨੀ ਫੈਲਦੀ ਆ ਜਦੋਂ ਅਸੀਂ ਹੋਰ ਲੋਕਾਂ ਤੱਕ ਸੁਨੇਹਾ ਪਹੁੰਚਦਾ ਕਰਦੇ ਆ। ਚੰਗਾ ਸੁਨੇਹਾ ਅੱਗੇ ਦੀ ਅੱਗੇ ਦੂਰ ਤੱਕ ਜਾਣਾ ਚਾਹੀਦਾ।
ਬਹੁਤ ਤੁਹਾਡੀ ਸੇਵਾ ਜੀ, ਬਹੁਤ ਤੁਹਾਡੀ ਸੇਵਾ, ਬਹੁਤ ਤੁਹਾਡੀ ਸੇਵਾ ਸੀ।
ਅੱਜ ਇਹ ਬਾਪੂ ਦੇ
ਤਾਂ ਤੁਹਾਡੀ ਸੋਭਾ ਸੁਣ ਕੇ ਆਏ ਉੱਚਾ ਦਰ ਬਾਬੇ ਨਾਨਕ ਦਾ।
ਜੁੜੇ ਹੋਏ ਹੱਥ, ਬਾਪੂ ਦੀਆਂ ਕੀਤੀਆਂ ਹੋਈਆਂ ਦੁਆਵਾਂ, ਸਾਡੇ ਲਈ ਦਿੱਤੀਆਂ ਹੋਈਆਂ ਅਸੀਸਾਂ ਤੇ ਬਾਪੂ ਦਾ ਇੱਕ ਤਰਲਾ ਵੀ ਪੁੱਤ ਮੇਰੀ ਅੱਖਾਂ ਦੀ ਲਾਈਟ ਬਣ ਜਾਵੇ ਕਿਸੇ ਤਰੀ।
ਹਾਂ, ਸੱਚੇ ਪਾਤਸ਼ਾਹ
ਤੇ ਇਹ ਬੇਨਤੀ ਆ ਤੁਹਾਨੂੰ ਵੀ ਹੱਥ ਜੋੜ ਕੇ, ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀਆਂ ਅਰਦਾਸਾਂ ਬਿਰਥੀਆਂ ਨਹੀਂ ਜਾਣੀਆਂ।
ਮਹਾਰਾਜ ਸਾਹਿਬ।
ਅਰਦਾਸ ਕਰਿਓ ਬਾਪੂ ਗੁਰਮੇਲ ਸਿੰਘ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ। ਇਹਦੇ ਉੱਤੇ ਕੋਈ ਖਰਚਾ ਨਹੀਂ ਬਾਹਲਾ ਆਉਣਾ। ਇਹ ਵੀਡੀਓ ਪਾਉਣ ਦਾ ਮਕਸਦ ਇਹ ਨਹੀਂ ਵੀ ਬਾਪੂ ਦਾ ਇਲਾਜ ਕਰਵਾ ਦਿਓ, ਕਰਾਉਣ ਵਾਲਾ ਉਹ ਬੈਠਾ ਆਪੇ ਹੀ waheguru ਨੇ ਕਰਾ ਲੈਣਾ। ਬਸ ਇੱਕ ਅਰਦਾਸ ਹੀ ਕਰ ਦਿਓ ਵੀ ਐਸੇ ਬਜ਼ੁਰਗਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨਾ ਉਹ ਹਨੇਰੇ 'ਚ ਜਿਹੜੀਆਂ ਗੁਜ਼ਰ ਰਹੀਆਂ, ਉਹ ਜਿਹੜੀਆਂ ਅੱਖਾਂ ਦੇ ਮੂਹਰੇ ਕਾਲਾ ਅੰਧੇਰਾ ਉਹਦੇ ਵਿੱਚ ਬਤੀਤ ਹੋ ਰਹੀਆਂ, ਉਹਦੇ ਵਿੱਚੋਂ ਬਾਹਰ ਆਉਣ, ਇੱਕ ਰੰਗਾਂ ਭਰੀ ਦੁਨੀਆ, ਇੱਕ ਰੰਗਾਂ ਭਰੀ ਜ਼ਿੰਦਗੀ ਬਤੀਤ ਕਰ ਸਕਣ। ਤੇ ਇਹਦੇ ਪਿੱਛੇ ਤੁਹਾਨੂੰ ਬੇਨਤੀ ਆ, ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰਿਆ ਕਰੋ, ਧਿਆਨ ਦਿਆ ਕਰੋ ਭਾਈ। ਤੁਹਾਡੇ ਆਂਢ ਗੁਆਂਢ ਹੀ ਰਹਿੰਦੇ ਨੇ ਇਦਾਂ ਦੇ ਲੋਕ। ਹੁਣ ਬਾਪੂ ਦੇ ਪਿੰਡ ਵੀ ਤਾਂ ਬਥੇਰੇ ਹੋਣਗੇ ਐਨ ਆਰ ਆਈ ਭੈਣ ਭਰਾ ਜਾਂ ਹੋਰ ਧਨਾਢ ਲੋਕ ਜਿਹੜੇ ਬਾਪੂ ਦੀ ਬਾਂਹ ਫੜ ਸਕਦੇ ਸੀ, ਪਰ ਨਹੀਂ, ਅੱਜ ਕੱਲ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਦੇ ਭਰੇ ਪਏ ਆ।
ਬਹੁਤ ਬਹੁਤ ਜੀ ਬਹੁਤ, ਇਸ ਗੱਲ ਨੂੰ ਤੁਸੀਂ ਸਿਆਣੇ ਹੋ।
ਇਹ ਫਲਾਨੀ ਪਾਰਟੀ ਦਾ, ਇਹ ਉਹਦਾ ਮੁੰਡਾ, ਇਹ ਉਹਦਾ ਪਿਓ ਆ, ਮੇਰੀ ਇਹਦੇ ਨਾਲ ਬਣਦੀ ਨਹੀਂ, ਇਹਨੇ ਆਪਾਂ ਨੂੰ ਵੋਟ ਉਲਟ ਪਾਈ ਸੀ, ਇਹ ਫਲਾਨਿਆਂ ਦੇ ਨਾਲ ਖੜ ਗਿਆ ਸੀ। ਆਹ ਗੱਲਾਂ ਦੇ ਵਿੱਚ ਐਦਾਂ ਦੇ ਬਜ਼ੁਰਗ ਪਿਸ ਰਹੇ ਨੇ। ਬੇਨਤੀ ਹੈ ਭਾਈ, ਇਨਸਾਨ ਆ, ਇਨਸਾਨ ਹੋਣ ਦਾ ਫਰਜ਼ ਨਿਭਾਓ।
ਬਾਕੀ ਇਹਨਾਂ ਦੀ ਜਿਹੜੀ ਇਹਨਾਂ ਜਿਹੜੀ ਜਿਹੜੀ ਆਪਣਾ ਗੁਰਮੀਤ ਸਿੰਘ, ਜਿਹੜੀ ਇਹਨਾਂ ਦੀ ਬੀਬੀ ਨਾ, ਉਹ ਉਹਨੂੰ ਵੀ ਅਧਰੰਗ ਹੋਇਆ, ਉਹ ਵੀ ਕਿਸੇ ਕੰਮ ਦੀ ਨਹੀਂ ਗੀ।
ਚੁਰਾਸੀ ਲੱਖ ਜੂਨਾਂ ਦੇ ਸਰਦਾਰ ਆ ਅਸੀਂ, ਤਾਂ ਚੰਗੇ ਬਣੀਏ। ਹਾਂਜੀ। ਹੂੰ
ਮੈਂ ਅੱਖਾਂ ਤੋਂ ਬਗੈਰ ਉਹਨੂੰ ਸਾਂਭਦਾ ਹੈ, ਭਾਂਡਾ ਪੁੰਡਾ ਸਾਰਾ।
ਤੇ ਬਾਪੂ ਕਿੰਨੇ ਬੱਚੇ ਕਿੰਨੇ ਤੇਰੇ?
ਮੇਰੇ ਦੋ ਬੱਚੇ ਕਿਸੇ ਕੰਮ ਦੇ ਨਹੀਂ ਜੀ, ਮੈਂ ਆਪਾਂ ਝੂਠ ਨਹੀਂ ਮਾਰਦਾ।
ਕਿਉਂ
ਜਦੋਂ ਤੁਹਾਨੂੰ ਆਪਣਾ ਚੰਗਾ ਹੀ ਨਹੀਂ ਸਮਝਦੇ ਫਿਰ ਕੀ ਕਰਕੇ ਦੱਸੋ ਜੀ।
ਨਸ਼ਿਆਂ ਨੁਸ਼ਿਆਂ ਦੇ ਲਾਗੇ?
ਨਸ਼ੇ ਬਸ ਆਹ ਹੀ ਗੱਲ ਆ, ਬਸ ਚਿੱਟੇ ਖਾਈ ਜਾਂਦੇ ਆ ਬਸ, ਸਾਡੀ ਕੋਈ ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ ਜੀ।
ਚਿੱਟੇ ਨੇ ਤਾਂ ਮਾਂ ਬਾਪੂ ਬਾਹਲੇ ਘਰ ਪੱਟ ਤੇ।
ਬਾਹਲੇ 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 ਪੁੱਛਣਾ ਤੇ ਪੁੱਛਣਾ, ਬਹੁਤ ਸਾਡੀ ਹਾਲਤ ਬਹੁਤ ਭੈੜੀ ਹੈ ਤੈਨੂੰ ਮੈਂ ਦੱਸਾਂ।
ਹੁਣ ਇਹਨਾਂ ਬਾਪੂਆਂ ਦਾ ਦੇਖੋ ਜੀਵਨ ਮਿਹਨਤ ਕਰਕੇ ਨਿਕਲਿਆ, ਸਾਰੀ ਉਮਰ ਇਹਨਾਂ ਨੇ ਹੱਡ ਤੋੜਵੀਂ ਮਿਹਨਤ ਕੀਤੀ। ਹੁਣ ਪੁੱਤਾਂ ਤੋਂ ਸੇਵਾ ਲੈਣੀ ਸੀ, ਹੁਣ ਪੁੱਤ ਚਿੱਟੇ ਤੇ ਲੱਗ ਕੇ ਘਰ ਦਾ ਸਮਾਨ ਚੱਕ ਚੱਕ ਹੀ ਵੇਚੀ ਜਾਂਦੇ।
ਇਹ ਵੇਖੋ ਜੀ, ਆਪਾਂ ਸ਼ਾਦੀ ਵਿਆਹ ਆਪਾਂ ਇਸੇ ਕਰਕੇ ਕਰਾਉਣੇ ਆ ਨਾ ਵੀ ਸਾਨੂੰ ਸਾਂਭੂਗਾ।
ਹੂੰ ਹੂੰ
ਆਪਾਂ ਵੀ ਆਪਦਾ ਮਾਂ ਪਿਓ ਸਾਂਭਿਆ, ਗਾਂਹ ਸਾਨੂੰ ਵੀ ਅਗਲਾ ਸਾਂਭੂ। ਇਸੇ ਇਸੇ ਕਰਕੇ ਸੰਸਾਰ ਚਲਾਇਆ ਮਹਾਰਾਜ ਨੇ।
ਬਿਲਕੁਲ ਬਾਪੂ, ਬਿਲਕੁਲ। ਭੈਣੇ ਕਰਦੇ ਨਹੀਂ ਕੰਮ ਕਰ ਕੁਛ ਵੀ?
ਕਾ ਕੰਮ ਜੀ ਮੋਟਰਸਾਈਕਲ ਦੋ ਕੋਲੇ ਆ, ਕੰਮ ਕਰੀ ਜਾਂਦੀ ਬਸ, ਆਪਦਾ ਹੀ ਬਸ, ਉਹ
ਨਹੀਂ ਵੀਰ ਜੀ, ਇਹ ਆਪਦੇ ਦੀਦੀ ਕੋਲ ਹੀ ਰਹਿੰਦੇ ਆ ਦੋਨੇ ਜੀ, ਇਹੀ ਸਾਂਭਦੇ ਹੋਏ ਆ।
ਅੱਛਾ
ਆਪਦਾ ਹੀ ਨਹੀਂ ਸੂਤ ਆਉਂਦਾ ਬਸ।
ਅੱਛਾ
ਹਾਂ, ਦੋ ਪੋਤੇ ਆ, ਉਹ ਵੀ ਉਹ ਵੀ ਨਿਆਣੇ ਇਹਦੇ ਨਾਲ ਦੇ ਹੀ ਆ ਦੋ ਪੋਤੇ ਮੇਰੇ।
ਤੇ ਮੈਂ ਅੱਜ ਆਪਦਾ ਵੱਡਾ ਬੇਟਾ ਇਹਨਾਂ ਦੇ ਘਰੇ ਛੱਡ ਕੇ ਆਈ ਆ, ਉਹਨਾਂ ਦੇ ਸਾਂਭਦੇ ਹੈ ਨਹੀਂ।
ਅੱਛਾ,
ਹਾਂਜੀ, ਬਿਲਕੁਲ ਝੂਠ ਆਪਾਂ ਇੱਕ ਡੱਕੇ ਦਾ ਵੀ ਝੂਠ ਨਹੀਂ ਗਾ ਸਾਰਾ, ਤੁਹਾਨੂੰ ਮੈਂ ਸਹੀ ਦੱਸਾਂ ਗੱਲ।
ਇਹ ਤਾਂ ਬਾਈ ਜੀ ਮੈਂ ਹੀ ਸਾਂਭਦੀ ਇਹਨਾਂ ਨੂੰ।
ਬਹੁਤ ਧੰਨਵਾਦ ਭੈਣੇ, ਕਿਉਂਕਿ ਜਿਹੜੇ
ਹਾਂਜੀ, ਮੈਂ ਹੀ ਸਾਂਭਦੀ ਇਹਨਾਂ ਨੂੰ।
ਮਾਂ ਪਿਓ ਦੇ ਫਰਜ਼ ਆ, ਉਹ ਚਾਹੇ ਧੀ ਕਰੇ ਚਾਹੇ ਪੁੱਤ ਕਰੇ, ਕਰਨੇ ਚਾਹੀਦੇ। ਤੇਰੇ ਭਰਾ ਜਮਾ ਹੀ ਨਹੀਂ
ਨਹੀਂ ਜੀ,
ਪਰ ਪਰ ਹੱਕ ਦਾ ਹੱਕ ਦਾ
ਥੜੇ ਚੜਨ ਦਿੰਦੇ,
ਨਹੀਂ।
ਭਰਾਵਾਂ ਦਾ ਹੀ ਨਾ ਬਣਦਾ।
ਚੜਦਾ ਉਹਨਾਂ ਦਾ ਹੀ ਆ ਜੀ। ਇਹ ਤਾਂ ਵਿਆਹ ਕੇ ਤੋਰਤੀਆਂ, ਜਦੋਂ ਸਾਰਾ ਕੁਝ ਹਿੱਸੇ ਲਏ, ਘਰ ਬਾਰ ਲੈ ਲਏ, ਉਹ ਉਹਨਾਂ ਨੇ ਲਏ ਆ, ਤੇ ਹੁਣ ਸਾਂਭਣ ਨੂੰ ਧੀਆਂ।
ਵੇਖੋ ਜੀ, ਮੈਂ ਅਠਾਰਾਂ ਸਾਲ ਪੱਲੇਦਾਰੀ ਕੀਤੀ, ਝੂਠ ਨਹੀਂ ਮਾਰਨਾ।
ਹੂੰ
ਆਪਾਂ ਨਾ ਗੌਰਮੈਂਟ ਦੀ ਚੋਰੀ ਕੀਤੀ, ਨਾ ਕਿਤੇ ਝੂਠ ਮਾਰਿਆ, ਨਾ ਕਿਸੇ ਦਾ ਪੈਸਾ ਨੱਪਿਆ।
ਹੂੰ
ਵਿਆਹ ਛੇ ਸੱਤ ਕੀਤੇ, ਜਿਵੇਂ ਅੰਦਰੋਂ ਪੈਸੇ ਫੜ ਕੇ ਲਿਆਉਂਦੇ ਰਹੇ, ਉਸੇ ਤਰ੍ਹਾਂ ਹੀ ਸਰਦਾਰਾਂ ਦੇ ਜਿੱਦਾਂ ਫੜਦੇ ਸੀ ਉਸੇ ਤਰ੍ਹਾਂ ਹੀ ਦੇ ਦਿੰਦੇ ਸੀ। ਹੁਣ ਆਪਦੀ ਵਾਹ ਨਹੀਂ ਕੋਈ।
ਕਿੰਨੀਆਂ ਕੁੜੀਆਂ ਕਿੰਨੀਆਂ ਸੀ ਤੁਹਾਡੀਆਂ
ਕੁੜੀਆਂ ਜੀ ਚਾਰ ਤੇ ਚਾਰੇ ਕੁੜੀਆਂ ਵਿਆਹੀਆਂ, ਇਹ ਤੱਕ ਮੁੰਡੇ ਦੋ ਹੈ।
ਤੇ ਮੁੰਡੇ? ਦੋ ਮੁੰਡੇ, ਮੰਨ ਲਓ ਛੇ ਬੱਚੇ ਵਿਆਹੇ,
ਹਾਂਜੀ, ਛੇ ਬੱਚੇ ਵਿਆਹੇ,
ਛੇਵਾਂ ਬੱਚਿਆਂ ਨੂੰ ਪਾਲਿਆ ਵੀ, ਹੁਣ ਛੇਆਂ ਤੋਂ ਤੈਨੂੰ ਨਹੀਂ ਪਾਲ ਹੁੰਦਾ।
ਉਹ ਪਾਲੇ ਵੀ ਸਾਰਾ। ਮੈਂ ਨਹੀਂ ਭੱਜਣ ਦੀ ਯਕੀਨ ਮੰਨਣਾ ਵੀ ਅਸੀਂ ਆਪਾਂ ਤੈਨੂੰ ਦੱਸ ਕੇ ਹਟੇ ਹਾਂ ਵੀ ਬੱਚਿਆਂ ਦੀ ਖਾਤਰ ਬੰਦਾ ਖੂਹ ਜਾਲ ਪਾਉਂਦਾ, ਕਿੰਨਾ ਤਾਂ ਤਰਲੇ ਮਾਰਦਾ, ਮੇਰੇ ਬੱਚਾ ਹੋ ਜੇ ਸਾਨੂੰ ਸਹਾਰਾ ਹੋ ਜੂਗਾ। ਪਰ ਹੁਣ ਕੀ ਕਰੀਏ ਫਿਰ, ਆਖੀ ਦਾ ਫਿਰ ਆਪਦੀ ਕਿਸਮਤ ਦਾ ਚੱਕਰ ਤਾਂ ਇੱਥੇ ਆ ਜਾਂਦਾ ਫਿਰ।
ਕੋਈ ਨਾ ਬਾਪੂ ਗੁਰਮੇਲ ਸਿੰਘ, ਅਸੀਂ ਵੀ ਤੇਰੇ ਪੁੱਤ ਆ, ਫਿਕਰ ਨਹੀਂ ਕਰਨਾ ਬਾਪੂ, ਠੀਕ ਆ?
ਚੰਗਾ ਜੀ, ਚੰਗਾ, ਸ਼ਾਬਾਸ਼ ਜੀ, ਸ਼ਾਬਾਸ਼, ਸ਼ਾਬਾਸ਼।
ਟੈਨਸ਼ਨ ਨਹੀਂ ਲੈਣੀ।
ਬਹੁਤ ਮਹਾਰਾਜ ਸੱਚੇ ਪਾਤਸ਼ਾਹ।
ਹੁਣ ਤੂੰ ਇਹ ਦੱਸ ਵੀ ਹੁਣ ਤੂੰ ਆਵੇਂਗਾ ਸਾਡੇ ਕੋਲੇ ਜਾਂ ਰਹੇਂਗਾ ਇੱਕ ਅੱਧਾ ਦਿਨ ਇੱਥੇ?
ਇਹ ਜੀ ਹੁਣ ਮੈਨੂੰ ਨਾ ਇਹ ਹਾਂ
ਆਪਾਂ ਕੱਲ ਨੂੰ ਸੱਦਿਆ ਨਾ,
ਸਵੇਰੇ ਆ ਜਾਂਗੇ ਬਾਈ ਜੀ ਅਸੀਂ।
ਆ ਜਾਓਗੇ ਪੱਕਾ? ਜੇ ਬਾਪੂ ਨੂੰ ਛੱਡਣਾ ਇੱਥੇ ਛੱਡ ਦਿਓ, ਤੁਸੀਂ ਸਵੇਰੇ ਆ ਜਾਓ।
ਹਾਂਜੀ, ਸਵੇਰੇ ਆ ਜਾਂਗੇ।
ਇਹ ਵੀ ਦੇਖ ਲੈ ਬਾਪੂ।
ਇਹ ਮੈਨੂੰ ਸਾਨੂੰ ਸਾਹਮਣਾ ਔਖਾ ਹੋ ਜੀ। ਮੈਨੂੰ ਨਾ ਜਾਂ ਪਿਸ਼ਾਬ ਵੀ ਕਰਨਾ, ਲੈਟ ਵੀ ਬਹਿਣੀ ਹੈ, ਠੀਕ ਨੀ, ਉੱਥੇ ਮੈਨੂੰ ਇੰਨਾ ਸੌਖਾ ਹੈਗਾ। ਇਹ ਨਹੀਂ ਤੁਸੀਂ ਸਾਡੇ ਤੇ ਮਿਹਰਬਾਨੀ ਕਰੋ।
ਚੱਲ ਠੀਕ ਹੈ ਬਾਪੂ। ਆ ਬਾਪੂ ਦੋ ਚਾਰ ਸੌ ਰੁਪਈਆ ਰੱਖ ਲੈ ਕੋਲੇ। ਨਹੀਂ ਨਹੀਂ ਬਾਪੂ, ਕੋਈ ਕਿਰਾਏ ਭਾੜੇ ਨੂੰ ਰੱਖ, ਕਿਰਾਏ ਭਾੜੇ ਨੂੰ ਰੱਖ।
ਕਹਾਣੀ ਕਰ ਨਹੀਂ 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 ਬਾਪੂ, ਨਹੀਂ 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 ਭਾਈ, ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਬਾਪੂ, ਮੈਂ ਮੈਂ ਤੇਰਾ ਪੁੱਤ ਆ, ਪੁੱਤ ਆ।
ਰਹਿਣ ਦੇ ਬਾਈ ਜੀ, ਕੋਈ ਨਹੀਂ, ਰਹਿਣ ਦੇ।
ਸ਼ਾਬਾਸ਼ ਸ਼ਾਬਾਸ਼, ਮਹਾਰਾਜ ਬਾਬਾ ਤੈਨੂੰ ਤੰਦਰੁਸਤ ਰੱਖੇ।
ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ।
ਕੀ ਕਰਾਂ, ਮੇਰੇ ਅੰਦਰੋਂ ਅੰਦਰੋਂ ਆਵਾਜ਼ ਆਉਂਦੀ ਹੈ, ਅੰਦਰੋਂ
ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ, ਇਹ ਤਾਂ ਗੱਲ ਸੁਣੀ ਆਪਾਂ, ਪਰ ਅੱਜ ਖੂਨ ਪਸੀਨੇ ਨਾਲ ਆਪਦੇ ਪੁੱਤ ਪਾਲ ਕੇ ਪਿਓ ਵੀ ਤਰਸਦੇ ਆ ਉਹਨਾਂ ਦੇ ਸੁੱਖ ਨੂੰ।
ਅੰਦਰੋਂ ਆਵਾਜ਼ ਆਉਂਦੀ ਹੈ।
ਛੇ ਬੱਚੇ ਪਾਲੇ ਬਾਪੂ ਗੁਰਮੇਲ ਸਿੰਘ ਨੇ, ਛੇ ਦੇ ਛੇ ਵਿਆਹੇ ਪੱਲੇਦਾਰੀ ਕਰ ਕਰਕੇ।
ਚੱਲ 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 ਚੁੱਪ ਕਰ ਜਾ।
ਅੱਜ ਧੀਆਂ ਤਾਂ ਆਪੋ ਆਪਣੇ ਘਰੇ ਹੀ ਆ ਵਿਚਾਰੀਆਂ ਪੂਰੀਆਂ ਸੂਰੀਆਂ, ਉਹ ਫੇਰ ਵੀ ਲਈ ਫਿਰਦੀਆਂ ਨਾਲ। ਧੀਆਂ ਆਈਆਂ ਵਾ ਲੈ ਕੇ ਪਿਓ ਨੂੰ,
ਇਹ ਇਹਨਾਂ ਨੂੰ ਫੇਰ ਵੀ ਦੁੱਖ ਹੁੰਦਾ, ਬੁੱਢੇ ਬੁੱਢੀਆਂ ਹੋ ਜਾਣਗੀਆਂ, ਮਾਂ ਪਿਓ ਨੂੰ ਨਹੀਂ ਭੁੱਲਦੀਆਂ।
ਨਾ ਨਹੀਂ ਭੁੱਲਦੀਆਂ ਨਹੀਂ, ਸਹੀ ਗੱਲ। ਤੇ ਪੁੱਤ ਜਿਨ੍ਹਾਂ ਨੂੰ ਬਰਾਬਰ ਦੇ ਕੀਤਾ ਸੀ, ਉਹ ਅੱਜ ਚਿੱਟੇ ਤੇ ਲੱਗ ਗਏ, ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਧੱਸ ਗਿਆ, ਉਹਨਾਂ ਨੂੰ ਮਾਂ-ਬਾਪ ਦਿਖਦੇ ਹੀ ਨਹੀਂ ਭਾਈ ਇੱਥੇ। ਪਤਾ ਨਹੀਂ ਕਿਹੜੀ ਕੁਲਹਿਣੀ ਨਿਗਾਹ ਲੱਗੀ ਹੈ ਸਾਡੇ ਪੰਜਾਬ ਨੂੰ, ਪਤਾ ਨਹੀਂ ਕਿਹੜੀ ਸਾਜ਼ਿਸ਼ ਦੇ ਤਹਿਤ ਸਾਡੀ ਨਸਲ ਕੁੱਤੀ ਕੀਤੀ ਜਾ ਰਹੀ ਆ ਇਹ ਪੋਲੀਟੀਕਲ ਲੀਡਰਾਂ ਵੱਲੋਂ। ਸਾਡੇ ਪੰਜਾਬ ਨੂੰ ਨਾ ਤਾਂ ਮੁਗਲਾਂ ਨੇ ਹਰਾਇਆ ਨਾ ਮਾਰਿਆ, ਨਾ ਅੰਗਰੇਜ਼ਾਂ ਨੇ ਹਰਾਇਆ ਨਾ ਮਾਰਿਆ। ਅਸੀਂ ਜਾਨਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਖੂਨ ਡੋਲਿਆ, ਬੰਦ ਬੰਦ ਕਟਵਾ ਲਏ, ਪਰ ਅੱਜ ਇੱਕ ਆ ਚਿੱਟੇ ਨਸ਼ੇ ਨੇ, ਡਿੱਗ ਪੁੜੀ ਨੇ ਅੰਨ੍ਹੇ ਕਰਤੇ ਪਿਓ, ਰੋ ਰੋ ਕੇ ਅੰਨ੍ਹੇ ਹੋ ਗਏ ਵਿਚਾਰੇ।
ਨੰਬਰ ਦਵਾ ਦਿਓ, ਨੰਬਰ ਨੰਬਰ ਦੇ ਦਿਓ ਇੱਧਰ
ਅੱਜ ਅੰਨ੍ਹੇ ਹੋਏ ਮਾਂ ਪਿਓ ਨੂੰ ਸਾਂਭਣ ਵਾਲੇ ਪੁੱਤ ਨਸ਼ੇ ਨੇ ਅੰਨ੍ਹੇ ਕਰਤੇ, ਏਡੀ ਕੁ ਪੁੜੀ ਨੇ। ਬਸ ਰੱਬ ਹੀ ਰਾਖਾ। ਸ਼ਰਮ ਆਵੇ ਤਾਂ ਸਾਡੇ ਪੋਲੀਟੀਕਲ ਲੀਡਰਾਂ ਨੂੰ ਆਵੇ, ਸ਼ਰਮ ਆਵੇ ਤਾਂ ਇਹਨਾਂ ਸਰਕਾਰਾਂ ਨੂੰ ਚਲਾਉਣ ਵਾਲਿਆਂ ਨੂੰ ਆਵੇ, ਚੱਟ ਕਪੜੀਆਂ ਨੂੰ ਵੀ, ਜਿਹੜੇ ਸੌਹਾਂ ਖਾ ਕੇ ਗੁਟਕਾ ਸਾਹਿਬ ਦੀਆਂ ਮੁੱਕਰ ਗਏ, ਪਾਰਟੀਆਂ ਬਦਲ ਕੇ ਭੱਜ ਗਏ। ਪਹਿਲਾਂ ਜਿਹੜੇ ਦਸ ਸਾਲ ਰਾਜ ਕਰਕੇ ਲੁੱਟ ਕੇ ਉਹ ਤੁਰ ਗਏ, ਉਹ ਲੜੀ ਜਾਂਦੇ ਆ ਹੁਣ। ਹੁਣ ਇਹ ਆਏ ਸੀ ਨਵੇਂ ਵੀ ਕੁਛ ਕਰਨਗੇ, ਤਿੰਨ ਸਾਲ ਇਹਨਾਂ ਦੇ ਲੰਘੇ, ਇਹ ਵੀ ਬਸ ਆਹੀ ਕੁਛ ਕਰੀ ਜਾਂਦੇ ਆ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਸ ਬੇਨਤੀ ਹੋਈ ਆ ਹੱਥ ਜੋੜ ਕੇ ਹੀ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਇਹਨਾਂ ਪਿਓਾਂ ਦੀਆਂ ਦਰਸੀਸਾਂ ਨਾ ਲਵੋ, ਇਹਨਾਂ ਦੀਆਂ ਅਸੀਸਾਂ ਲਵੋ। ਇਹਨਾਂ ਦੇ ਪੁੱਤ ਇਹਨਾਂ ਦੀਆਂ ਅੰਨੀਆਂ ਹੋਈਆਂ ਅੱਖਾਂ ਦੇ ਬਾਵਜੂਦ ਵੀ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਰਹੇ ਨੇ। ਅੰਨਾ ਹੋਇਆ ਪਿਓ ਵੀ ਆਪਣੇ ਪੁੱਤ ਨੂੰ ਹਰ ਰੋਜ਼ ਮਰਦਿਆਂ ਦੇਖਦਾ।
ਮੈਂ ਜੀ ਮੈਂ ਜੀ ਇੱਕ ਦਿਨ ਵੀ ਹੱਥ ਲਾ ਕੇ ਵੇਖਿਆ ਜੋਕਾ ਤੇ ਕਿਸੇ ਚੀਜ਼ ਨਾ।
ਹੂੰ
ਮੈਂ ਕਿਹਾ ਮੈਂ ਆਪ ਤਕਲੀਫ ਚਲੋ ਕਿਸੇ ਨੂੰ ਨਹੀਂ ਮੈਂ ਤੁਹਾਨੂੰ ਪਾ ਦੂੰਗਾ। ਪੰਜ ਵਾਰੀ ਕਰਨਾ ਸਾਨੂੰ ਹਨੇਰਾ ਹੋ ਜਾਂਦਾ ਸੀ। ਮੈਂ ਆਣ ਕੇ ਕਦੇ ਆਵਾਜ਼ ਨਹੀਂ ਸੀ ਇਹਨਾਂ ਜਵਾਕਾਂ ਨੂੰ ਮਾਰੀ, ਮੈਨੂੰ ਜਾਂ ਪਾਣੀ ਫੜੋ ਜਾਂ ਮੈਨੂੰ ਰੋਟੀ ਫੜਾਓ।
ਹੂੰ
ਮੈਂ ਸਾਰਾ ਕੁਛ ਆਪ ਹੀ ਕਰਦਾ। ਮੈਂ ਕਿਹਾ ਵੀ ਚੱਲ ਕਰਦਾ ਤੇਰੇ ਵਿੱਚ ਬਹੁਤ ਜ਼ਿਆਦਾ ਤੈਨੂੰ ਦੱਸਾਂ, ਮੈਨੂੰ ਪਤਾ ਵੀ ਅਸੀਂ ਤਕਲੀਫਾਂ ਕੀ।
ਸਾਰੀ ਉਮਰ ਪੱਲੇਦਾਰੀ ਕੀਤੀ, ਢੂਈ ਤੇ ਬੋਰੀਆਂ ਢੋਂਦਾ ਰਿਹਾ, ਸਾਰੀ ਉਮਰ ਪੱਲੇਦਾਰੀਆਂ ਲਾਉਂਦਾ ਰਿਹਾ, ਕਰਦਾ ਰਿਹਾ। ਅੱਜ ਆਹ ਹਾਲਾਤ ਬਣ। ਸੋਚਿਓ, ਵਿਚਾਰਿਓ, ਥੋੜੀ ਜਿਹੀ ਆਪਣੇ ਅੰਦਰ ਝਾਤੀ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਬਾਈ ਜੀ, ਮੇਰਾ ਬੇਟਾ ਵੱਡਾ ਠੀਕ ਹੋ ਜਾਵੇ, ਦਵਾਈ ਚੱਲੀ ਜਾਂਦੀ ਢਾਈਆਂ ਤਿੰਨਾਂ ਸਾਲਾਂ ਦੀ।
ਵਾਹਿਗੁਰੂ।
ਕੋਈ ਨਾ ਭੈਣੇ, ਵਾਹਿਗੁਰੂ ਮਿਹਰ ਕਰਨਗੇ।
ਹਾਂਜੀ, ਉਹਨੂੰ ਪਤਾ ਨਹੀਂ ਲੱਗਦਾ ਗਾ।
ਧੰਨਵਾਦ ਤੇਰੀ, ਤੂੰ ਇਹਨਾਂ ਨੂੰ ਲੈ ਕੇ ਆਏ, ਲੈ ਕੇ ਆਈ, ਧੰਨਵਾਦ।
ਸ਼ਾਬਾਸ਼ ਜੀ ਮਹਾਰਾਜ, ਸ਼ਾਬਾਸ਼।
ਠੀਕ ਆ ਭੈਣੇ, ਠੀਕ।